ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable ਦੋ ਹਜ਼ਾਰ ਪੱਚੀ ਦੇ ਬੱਚਿਆਂ ਲਈ, ਜਿਨ੍ਹਾਂ ਦਾ ਕਿ ਕੱਲ੍ਹ ਰਿਜ਼ਲਟ ਰਿਵਾਈਜ਼ ਹੋਇਆ, ਇਹ ਵੀਡੀਓ ਉਹਨਾਂ ਦੀ ਇਨਫੋਰਮੇਸ਼ਨ ਲਈ ਲੈ ਕੇ ਆਏ ਹਾਂ ਕਿ ਜਿਹੜਾ ਕੱਲ੍ਹ ਬੱਚਿਆਂ ਦਾ ਰਿਜ਼ਲਟ ਰਿਵਾਈਜ਼ ਹੋਇਆ ਸੀ, ਉਸ ਦੇ ਵਿੱਚ ਕੁਝ ਬੱਚਿਆਂ ਦੇ ਜਿਹੜੇ ਨੰਬਰ ਘੱਟ ਗਏ ਤੇ ਕੁਝ ਬੱਚਿਆਂ ਦੇ ਨੰਬਰ ਵੱਧ ਗਏ, ਤੇ ਹੁਣ ਇਸ ਦਾ ਮੈਰਿਟ ਦੇ ਉੱਪਰ ਕੀ ਇੰਪੈਕਟ ਪੈਣਾ। ਠੀਕ ਹੈ, ਆਪਾਂ ਇੱਕ ਚੀਜ਼ ਮੰਨ ਕੇ ਚੱਲ ਸਕਦੇ ਹਾਂ ਕਿ ਜਿਹੜੇ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਕੈਂਡੀਡੇਟ ਇਹਨਾਂ ਨੇ ਫਿਜ਼ੀਕਲੀ ਬੁਲਾਏ ਨੇ, ਠੀਕ ਹੈ, ਜਿਹੜੇ ਕਿ ਇੱਕ ਤਰੀਕ ਨੂੰ ਤੁਹਾਡੇ ਐਡਮਿਟ ਕਾਰਡ ਆ ਜਾਣਗੇ ਤੇ ਸੱਤ ਤਰੀਕ ਤੋਂ ਫਿਜ਼ੀਕਲੀ ਤੁਸੀਂ ਮਤਲਬ ਕਿ ਤੁਹਾਨੂੰ ਉੱਥੇ ਸਟਾਰਟ ਕੀਤਾ ਜਾਊ ਤੁਹਾਡਾ ਫਿਜ਼ੀਕਲ। ਤੇ ਉਸ ਦੇ ਵਿੱਚ ਹੀ ਮਤਲਬ ਕਿ ਹੁਣ ਇਹ ਤਾਂ ਹੈ ਨਹੀਂ ਕਿ ਕੈਂ ਕੈਂਡੀਡੇਟ ਮੇ ਵੀ ਹੋ ਸਕਦਾ ਹੋਰ ਵੀ ਸ਼ਾਰਟ ਲਿਸਟਡ ਕੈਂਡੀਡੇਟ ਜਿਹੜੇ ਕਰਤੇ ਹੋਣ। ਅਗਰ ਇਸ ਚੀਜ਼ 'ਚੋਂ ਜੇ ਅਗਰ ਕੈਂਡੀਡੇਟ ਨਾ ਬੁਲਾਏ ਗਏ ਤਾਂ ਤਾਂ ਜਿਹੜੀ ਤੁਹਾਡੀ ਮੈਰਿਟ ਆਈ ਹੋਈ ਹੈ, ਮੈਰਿਟ ਲਿਸਟ ਆਈ ਹੋਈ ਹੈ, ਠੀਕ ਹੈ, ਉਸ ਦੇ ਵਿੱਚੋਂ ਹੀ ਮਤਲਬ ਕਿ ਉਹੀ ਉਨੀ ਹੀ ਸੇਮ ਮੈਰਿਟ ਰਹਿਣੀ ਆ। ਪਰ ਅਗਰ ਇਹ ਲਿਸਟ ਸ਼ਾਰਟ ਲਿਸਟ ਜਿਹੜੀ ਦੁਬਾਰੇ ਆਉਂਦੀ ਆ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਕੈਂਡੀਡੇਟ, ਕਿਉਂਕਿ ਕੱਲ੍ਹ ਕੁਛ ਬੱਚਿਆਂ ਦੇ ਨੰਬਰ ਵਧੇ ਵੀ ਨੇ। ਹੁਣ ਸਮਝੋ ਇੱਕ ਆਪਾਂ ਮੰਨ ਕੇ ਚੱਲਦੇ ਹਾਂ ਕਿਸੇ ਕੈਟਾਗਰੀ ਦੀ ਮੈਰਿਟ ਗਈ ਸੀ ਬਹੱਤਰ, ਅਤੇ ਉਸ ਸਮੇਂ ਜਦੋਂ ਆਪਣਾ ਪਹਿਲਾ ਰਿਜ਼ਲਟ ਆਇਆ ਉਦੋਂ ਉਸ ਕੈਂਡੀਡੇਟ ਦੇ ਸੀ ਇਕਹੱਤਰ ਪੁਆਇੰਟ ਨੌਂ ਨੰਬਰ। ਅਗਰ ਹੁਣ ਉਹਦੇ ਬਹੱਤਰ ਤੋਂ ਉੱਤੇ ਨੰਬਰ ਹੋ ਗਏ ਤਾਂ ਇਹ ਜਿਹੜੀ ਤੁਹਾਡੀ ਮੈਰਿਟ ਲਿਸਟ ਹੈ ਇਹ ਮੇ ਵੀ ਹੋ ਸਕਦਾ ਦੁਬਾਰੇ ਆਵੇ। ਠੀਕ ਹੈ, ਹੋ ਸਕਦਾ ਥੋੜ੍ਹੀ ਮੋਟੀ ਪੁਆਇੰਟਾਂ ਦੇ ਵਿੱਚ ਫਰਕ ਪਊਗਾ, ਜ਼ਿਆਦਾ ਫਰਕ ਨਹੀਂ ਪੈਂਦਾ ਵੀ ਮੈਰਿਟ ਵੀ ਤੁਹਾਡੀ ਥੋੜ੍ਹੀ ਜਿਹੀ ਹਾਈ ਜਾ ਸਕਦੀ ਹੈ ਫਿਜ਼ੀਕਲ ਲਈ। ਅਗਰ ਫਿਜ਼ੀਕਲ ਲਈ ਹਾਈ ਜਾਊਗੀ ਤਾਂ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ ਅੱਗੇ ਤਾਂ ਉਹਨੇ ਉਸ ਹਿਸਾਬ ਨਾਲ ਹੀ ਹਾਈ ਜਾਣਾ ਜਾਣਾ। ਠੀਕ ਹੈ, ਪਰ ਜਿੱਥੇ ਤੱਕ ਸਾਡੇ ਮੰਨ ਲਓ ਕਿ ਅਸੀਂ ਡਾਟਾ ਦੇਖਿਆ ਕਿ ਜਿਹੜੇ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਕੈਂਡੀਡੇਟ ਬੁਲਾਏ ਨੇ, ਇਸ ਤੋਂ ਵੱਧ ਹੋਰ ਨਹੀਂ ਬੁਲਾਏ ਜਾਣਗੇ, ਕਿਉਂਕਿ ਪੰਦਰਾਂ ਹਜ਼ਾਰ ਕੈਂਡੀਡੇਟ ਪਹਿਲਾਂ ਹੀ ਬਹੁਤ ਜ਼ਿਆਦਾ ਆ। ਸਤਾਰਾਂ ਸੌ ਬੰਦਾ ਰੱਖਣਾ, ਉਹਦੇ ਲਈ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਕੈਂਡੀਡੇਟ ਬੁਲਾਉਣਾ ਇੱਕ ਮਤਲਬ ਕਿ ਬਹੁਤ ਵੱਡੀ ਆਪਾਂ ਵੈਲਿਊ ਕਹਿ ਸਕਦੇ ਹਾਂ। ਇਸ ਲਈ ਮੇ ਵੀ ਹੋ ਸਕਦਾ ਜਿਹੜੀ ਮੈਰਿਟ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਡਿਫਰੈਂਸ ਨਾ ਹੋਵੇ। ਠੀਕ ਹੈ, ਅਤੇ ਹੁਣ ਜਿਹੜੇ ਕੁਛ ਬੱਚਿਆਂ ਨੇ ਕੱਲ੍ਹ ਕਮੈਂਟ ਆਏ ਸੀ ਕਿ ਸਰ ਸਾਡੇ ਨੰਬਰ ਘਟੇ ਵੀ ਨੇ, ਆਪਾਂ ਉਹਨਾਂ ਦਾ ਕਾਰਨ ਦੇਖਾਂਗੇ ਕਿ ਉਹਨਾਂ ਦੇ ਕੀ ਕਾਰਨ ਸੀ ਉਹਨਾਂ ਦੇ ਨੰਬਰ ਘਟਣ ਦਾ, ਅਤੇ ਕੁਛ ਬੱਚਿਆਂ ਦੇ ਚਾਰ ਚਾਰ ਪੰਜ ਪੰਜ ਨੰਬਰ ਵਧੇ ਵੀ ਨੇ। ਹੁਣ ਇਹ ਚੀਜ਼ ਅਗਰ ਚਾਰ ਚਾਰ ਪੰਜ ਪੰਜ ਨੰਬਰ ਵਧੇ ਨੇ ਤਾਂ ਆਪਾਂ ਮੈਂ ਤੁਹਾਨੂੰ ਦਿਖਾਊਂਗਾ ਕਿ ਕਿਹੜੇ ਬੱਚਿਆਂ ਦੇ ਵਧੇ ਹੋਏ ਨੇ, ਆਪਾਂ ਸਕਰੀਨਸ਼ਾਟ ਐਡ ਕਰੇ ਹੋਏ ਨੇ। ਅਗਰ ਬ- ਕਿਸੇ ਬੱਚੇ ਦੇ ਚਾਰ ਪੰਜ ਨੰਬਰ ਵੱਧ ਗਏ ਤਾਂ ਸਿੱਧੀ ਜਿਹੀ ਗੱਲ ਹੈ ਕਿ ਇਹ ਜਿਹੜਾ ਹੈਗਾ ਮਤਲਬ ਕਿ ਆਪਣੀ ਫਾਈਨਲ ਲਿਸਟ ਆਊਗੀ, ਫਾਈਨਲ ਮੈਰਿਟ ਹੋਊਗੀ, ਉਹਦੇ ਉੱਤੇ ਵੀ ਇੰਪੈਕਟ ਪਊਗਾ। ਠੀਕ ਹੈ, ਅਤੇ ਕੋ ਅਗਰ ਨੰਬਰ ਵਧੇ ਨੇ ਤਾਂ ਨੰਬਰ ਘਟੇ ਵੀ ਨੇ, ਚਾਰ ਚਾਰ ਨੰਬਰ ਘਟੇ ਵੀ ਨੇ, ਆਪਾਂ ਇਹਨਾਂ ਚੀਜ਼ਾਂ ਬਾਰੇ ਵੀ ਗੱਲ ਕਰਾਂਗੇ। ਠੀਕ ਹੈ, ਜਿਹੜੇ ਚਾਰ ਚਾਰ ਨੰਬਰ ਘਟੇ ਨੇ ਉਹਨਾਂ ਚੀਜ਼ਾਂ ਕਰਕੇ ਮੇ ਵੀ ਹੋ ਸਕਦਾ ਤੁਹਾਡੀ ਮਤਲਬ ਕਿ ਜਿੰਨੀ ਕੁ ਹੁਣ ਬ- ਬਣੀ ਹੋਈ ਹੈ ਮੈਰਿਟ ਲਿਸਟ ਉਹੀ ਕੌਂਸਟੈਂਟ ਜਿਹੀ ਰਹੇ, ਨਾ ਜ਼ਿਆਦਾ ਹਾਈ ਹੋਣੀ ਹੈ ਨਾ ਜ਼ਿਆਦਾ ਲੋ ਹੋਣੀ ਹੈ, ਜਿਹੜੀ ਤੁਹਾਡੀ ਮੈਰਿਟ ਲਿਸਟ ਆ ਉਹ ਸੇਮ ਰਹੂਗੀ। ਠੀਕ ਹੈ, ਅਤੇ ਜਿਹੜੇ ਜਿਹੜੇ ਬੱਚਿਆਂ ਨੇ ਕੱਲ੍ਹ ਸਕਰੀਨਸ਼ਾਟ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਤੇ ਨਾਲੇ ਆਪਾਂ ਗੱਲ ਕਰਾਂਗੇ ਤੁਹਾਡੇ ਜਿਹੜੇ ਨੰਬਰ ਨੇ ਉਹ ਤੁਸੀਂ ਕਿਵੇਂ ਚੈੱਕ ਕਰਨਾ ਅਤੇ ਕਿਵੇਂ ਘਟੇ ਵਧੇ, ਇਹ ਸਾਰੀਆਂ ਚੀਜ਼ਾਂ ਬਾਰੇ ਅੱਜ ਆਪਾਂ ਗੱਲਬਾਤ ਕਰਨੀ ਆ। ਅਤੇ ਸਭ ਤੋਂ ਪਹਿਲਾਂ ਜਿਹੜੇ ਵੀ ਚੈਨਲ 'ਤੇ ਆਪਣੇ ਬੱਚੇ ਨਵੇਂ ਨੇ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਜਿਹੜੀ ਅੱਜ ਦੀ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਠੀਕ ਹੈ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਆਪਾਂ ਮੈਂ ਤਿੰਨ ਬੱਚਿਆਂ ਤੋਂ, ਚਾਰ ਬੱਚਿਆਂ ਤੋਂ ਸਕਰੀਨਸ਼ਾਟ ਮੰਗਾਏ ਸੀ, ਠੀਕ ਹੈ। ਆਪਾਂ ਉਹਨਾਂ ਦੀ ਜਿਹੜੀ ਹੈ ਆਇਡੈਂਟੀਟੀ ਆਪਾਂ ਹਾਈਡ ਕਰੀ ਹੋਈ ਹੈ। ਇਹ ਬੱਚੇ ਦੇਖੋ, ਸਭ ਤੋਂ ਪਹਿਲਾਂ ਜਿਹੜਾ ਪੇਪਰ ਏ ਹੁੰਦਾ, ਜਿਹੜਾ ਸੌ ਨੰਬਰ ਦਾ ਹੁੰਦਾ, ਉਹ 'ਚੋਂ ਸਤੱਤਰ ਨੰਬਰ ਆਏ ਸੀ, ਠੀਕ ਹੈ। ਤੇ ਜਦੋਂ ਨਾਰਮਲਾਈਜੇਸ਼ਨ ਹੋਈ ਸੀ, ਇਕਿਆਸੀ ਪੁਆਇੰਟ ਨਾਈਨਟੀ ਨਾਈਨ ਜਿਹੜੇ ਹੈਗੇ ਹੈਗੇ ਨੰਬਰ ਬਣੇ ਸੀ, ਠੀਕ ਹੈ। ਤੇ ਬਾਅਦ ਦੇ ਵਿੱਚ ਜਿਹੜਾ ਹੁਣ ਇਹ ਰਿਜ਼ਲਟ ਰਿਵਾਈਜ਼ ਹੋਇਆ, ਇਹ ਆਹ ਜਿਹੜਾ ਰਿਜ਼ਲਟ ਆਹ ਤਾਂ ਆਪਣਾ ਜਿਹੜਾ ਪਹਿਲਾਂ ਆ ਗਿਆ ਸੀ ਨਾਰਮਲਾਈਜੇਸ਼ਨ ਕੀਤਾ ਹੋਇਆ, ਆਹ ਰਿਜ਼ਲਟ ਰਿਵਾਈਜ਼ ਹੋ ਕੇ ਆਇਆ ਹੋਇਆ, ਠੀਕ ਹੈ। ਸਤੱਤਰ ਨੰਬਰ ਸੀ ਇੱਥੇ, ਇਹਦੇ ਇਕਿਆਸੀ ਬਣਦੇ ਸੀ, ਇਕਿਆਸੀ ਪੁਆਇੰਟ ਨੜਿਨਵੇਂ, ਇੱਥੇ ਦੇ ਪਚਾਸੀ ਨੰਬਰ। ਤੁਸੀਂ ਮੰਨ ਕੇ ਚੱਲੋ ਕਿ ਚਾਰ ਨੰਬਰ ਜਿਹੜੇ ਵਧੇ ਆ ਇਸ ਬੱਚੇ ਦੇ, ਠੀਕ ਹੈ। ਤੇ ਪੇਪਰ ਬੀ ਦੇ ਵਿੱਚ ਕੋਈ ਮਤਲਬ ਕਿ ਚੇਂਜ ਨਹੀਂ ਕਰਿਆ, ਇਹ ਸੇਮ ਰਿਹਾ, ਠੀਕ ਹੈ। ਤੇ ਹੁਣ ਇੱਕ ਆਹ ਕੈਂਡੀਡੇਟ ਸੀ ਆਪਣਾ, ਇਹ ਵੀ ਮਤਲਬ ਕਿ ਲੜਕੇ ਦਾ ਹੈਗਾ, ਤੇ ਇਕਹੱਤਰ ਨੰਬਰ ਸੀਗੇ ਤੇ ਇਹਦੇ ਛਿਹੱਤਰ ਹੋਏ, ਠੀਕ ਹੈ। ਉਸ ਟਾਈਮ ਨਾਰਮਲਾਈਜੇਸ਼ਨ ਤੋਂ ਬਾਅਦ ਇਹ ਪੁਰਾਣਾ ਰਿਜ਼ਲਟ ਹੈ, ਤੇ ਜਿਹੜਾ ਰਿਜ਼ਲਟ ਰਿਵਾਈਜ਼ ਹੋਇਆ ਉਹ ਇਕਹੱਤਰ ਸੀ, ਇਹ ਛਿਹੱਤਰ ਪੁਆਇੰਟ ਇਹਦੇ ਪੁਆਇੰਟਾਂ 'ਚ ਵਧਣੇ। ਇੱਥੇ ਦੇਖੋ ਪੰਜ ਸੌ ਉਨਤਾਲੀ ਹੈ ਨਾ, ਇੱਥੇ ਵਧੇ ਸੱਤ ਸੌ ਸਤਾਹਠ, ਤਕਰੀਬਨ ਤਕਰੀਬਨ ਡੇਢ ਸੌ ਪੁਆਇੰਟ ਦਾ ਜਿਹੜਾ ਹੈਗਾ ਅੰਤਰ ਹੋਇਆ ਸੀਗਾ। ਤੇ ਇਹ ਵੀ ਆਪਣੇ ਕੋਲ ਇੱਕ ਮੇਲ ਕੈਂਡੀਡੇਟ ਦੇ ਸੀ, ਇਹਦੇ ਸਤੱਤਰ ਮਾਰਕ ਨੰਬਰ ਪਹਿਲਾਂ ਸੀਗੇ, ਠੀਕ ਹੈ, ਤੇ ਨਾਰਮਲਾਈਜੇਸ਼ਨ ਤੋਂ ਬਾਅਦ ਬਿਆਸੀ ਪੁਆਇੰਟ ਪਚਾਸੀ ਹੋਏ। ਤੇ ਇਸ ਤੋਂ ਬਾਅਦ ਜਦੋਂ ਹੁਣ ਕੱਲ੍ਹ ਰਿਜ਼ਲਟ ਰਿਜ਼ਲਟ ਰਿਵਾਈਜ਼ ਹੋਇਆ, ਉਹਦੇ ਵਿੱਚ ਸੱਤਰ ਨੰਬਰ ਸੀ ਤੇ ਬਿਆਸੀ ਪੁਆਇੰਟ ਪੰਜ ਸੌ ਬਵੰਜਾ ਹੋ ਗਏ, ਇੱਥੇ ਦੇਖੋ ਤਿੰਨ ਸੌ ਬਾਰਾਂ ਸੀ। ਵੀ ਕੁੱਲ ਮਿਲਾ ਕੇ ਇਹ ਚੀਜ਼ਾਂ, ਤੇ ਇਹ ਜਿਹੜਾ ਪੇਪਰ ਬੀ ਸੀਗਾ, ਇਹ ਇਸ ਦੇ ਵਿੱਚ ਕੋਈ ਚੇਂਜ ਨਹੀਂ ਹੋਇਆ, ਇਹ ਬਿਲਕੁਲ ਮਤਲਬ ਕਿ ਸੇਮ ਰਿਹਾ। ਤੇ ਹੁਣ ਇਹਦੇ ਵਿੱਚ ਤੁਹਾਡੇ ਨੰਬਰ ਘਟਣ ਦਾ, ਅਗਰ ਹੁਣ ਜਿਸ ਤਰੀਕੇ ਨਾਲ ਇਹ ਬੱਚਿਆਂ ਦੇ ਨੰਬਰ ਵਧੇ ਨੇ, ਤਾਂ ਤੁਹਾਡਾ ਇਹਦੇ ਵਿੱਚ ਕੀ ਹੋ ਸਕਦਾ ਵੀ ਅਗਰ ਤੁਹਾਡੇ ਨੰਬਰ ਘਟੇ ਨੇ ਤਾਂ ਇਹਦਾ ਕੀ ਕਾਰਨ ਹੈ? ਇਹਦਾ ਕਾਰਨ ਇਹ ਹੈ, ਅਗਰ ਸਮਝੋ ਤੁਸੀਂ ਕਿਸੇ ਕੋਈ ਤੁਹਾਡਾ ਸਵਾਲ ਸਹੀ ਟਿੱਕ ਲੱਗਿਆ ਸੀ, ਠੀਕ ਆ, ਤੁਹਾਨੂੰ ਉਸਦਾ ਨੰਬਰ ਮਿਲਿਆ ਹੋਇਆ ਸੀਗਾ, ਤੇ ਦੂਜੀ ਸਾਈਡ ਇੱਕ ਕੈਂਡੀਡੇਟ ਜਿਹਦਾ ਸਵਾਲ ਉਹਨੇ ਹੋਰ ਮਾਰਕ ਕਰਿਆ ਹੋਇਆ ਸੀ ਪਰ ਉਹਨੂੰ ਨੰਬਰ ਨਹੀਂ ਮਿਲਿਆ ਹੋਇਆ ਸੀ ਤੇ ਉਹਦਾ ਸਵਾਲ ਗਲਤ ਕੀਤਾ ਸੀ, ਪਰ ਉਹਦਾ ਉਸ ਸਮੇਂ ਸਵਾਲ ਸਹੀ ਸੀ ਤੇ ਇਸ ਦਾ ਗਲਤ ਸੀ, ਪਰ ਨੰਬਰ ਜਿਹੜਾ ਹੈਗਾ ਇਸ ਨੂੰ ਮਿਲ ਗਿਆ। ਪਰ ਜਦੋਂ ਹੁਣ ਇਹ ਰੀਚੈਕਿੰਗ ਕਰੀ ਗਈ ਤਾਂ ਇਹ ਜਿਹੜਾ ਇਹ ਕੈਂਡੀਡੇਟ ਦਾ ਆਪਸ਼ਨ ਸੀ, ਇਹਨੂੰ ਸਹੀ ਮੰਨਿਆ ਗਿਆ ਤੇ ਤੁਹਾਡੇ ਆਪਸ਼ਨ ਨੂੰ ਕਰ ਦਿੱਤਾ ਗਿਆ ਗਲਤ, ਜਿਸ ਕਰਕੇ ਜਿਹੜੇ ਹੈਗਾ ਤੁਹਾਡੇ ਨੰਬਰ ਵੀ ਡਾਊਨ ਹੋ ਗਏ, ਠੀਕ ਹੈ। ਤੇ ਆਪਾਂ ਇੱਕ ਇਹ ਗੱਲ ਜ਼ਰੂਰੀ ਨਹੀਂ ਮੰਨ ਸਕਦੇ ਕਿ ਅਗਰ ਕਿਸੇ ਦੇ ਚਾਰ ਨੰਬਰ ਵਧੇ ਹੈ ਤਾਂ ਇਹ ਸਿੱਧਾ ਮੈਰਿਟ ਹੈ ਜਿਹੜੀ ਹਾਈ ਜਾਣੀ। ਇਹ ਮੈਂ ਸਿਰਫ ਉਹਨਾਂ ਕੈਂਡੀਡੇਟਸ ਦੇ ਲਾਏ ਨੇ ਜਿਨ੍ਹਾਂ ਦੇ ਪੁਆਇੰਟਾਂ 'ਚ ਨੰਬਰ ਵਧੇ ਨੇ, ਠੀਕ ਹੈ, ਜਾਂ ਇੱਥੇ ਚਲੋ ਚਾਰ ਵੱਧ ਨੰਬਰ ਵੱਧ ਵੱਧ ਗਏ, ਪਰ ਜਿਹੜੇ ਕੈਂਡੀਡੇਟਸ ਦੇ ਨੰਬਰ ਘਟੇ ਬਹੁਤ ਨੇ, ਘਟੇ ਕਿਸੇ ਦੇ ਪੁਆਇੰਟਾਂ 'ਚ ਘੱਟ ਗਏ, ਕਿਸੇ ਦੇ ਦੋ ਤਿੰਨ ਨੰਬਰ ਘੱਟ ਗਏ, ਤਾਂ ਤੁਹਾਡੀ ਜਿਹੜੀ ਮੈਰਿਟ ਹੈ ਉਹ ਤਕਰੀਬਨ ਤਕਰੀਬਨ ਕੌਂਸਟੈਂਟ ਰਹਿਣੀ ਹੈ, ਠੀਕ ਹੈ। ਤੇ ਹੁਣ ਜਿਹੜੇ ਪੰਦਰਾਂ ਹਜ਼ਾਰ ਪੰਜ ਸੌ ਕੈਂਡੀਡੇਟ ਬੁਲਾਏ ਸੀ, ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਤਕਰੀਬਨ ਤਕਰੀਬਨ ਕੈਂਡੀਡੇਟ ਬੁਲਾਏ ਹੋਣੇ, ਇੱਕ ਸੀਟ ਲਈ ਘੱਟੋ ਘੱਟ ਨੌ ਕੈਂਡੀਡੇਟ ਐਲੀਜੀਬਲ ਨੇ, ਠੀਕ ਹੈ। ਨੌ ਕੈਂਡੀਡੇਟ ਇੱਕ ਸੀਟ 'ਤੇ ਜਿਹੜਾ ਹੈਗਾ ਆਪਦੇ ਦਾਅਵੇਦਾਰੀ ਪੇਸ਼ ਕਰਦੇ ਨੇ। ਹੁਣ ਜਿਹੜੇ ਫਿਜ਼ੀਕਲ ਹੈ, ਤੁਹਾਡੀ ਫਿਜ਼ੀਕਲ ਦੀ ਅਪਡੇਟ ਵੀ ਜਿਹੜੀ ਹੈਗੀ ਇੱਕ ਅਕਤੂਬਰ ਨੂੰ ਆ ਜੂਗੀ ਤੇ ਸੱਤ ਅਕਤੂਬਰ ਤੋਂ ਤੁਹਾਡੇ ਜਿਹੜੇ ਹੈਗੇ ਟਰਾਇਲ ਸਟਾਰਟ ਹੋ ਜਾਣਗੇ। ਤੁਸੀਂ ਆਪਣੀ ਜਿਹੜੀ ਫਿਜ਼ੀਕਲ ਦੀ ਤਿਆਰੀ ਰੱਖੋ। ਜਿਹੜੀ ਇਹ ਹੈ ਹੁਣ ਅਗਰ ਕੋਈ ਇਸ ਦੇ ਵਿੱਚੋਂ ਨਵੇਂ ਕੈਂਡੀਡੇਟ, ਆਪ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਕੈਂਡੀਡੇਟ ਨੇ, ਅਗਰ ਉਹਦੇ ਵਿੱਚ ਕੋਈ ਦੋ ਸੌ ਚਾਰ ਸੌ ਕੈਂਡੀਡੇਟ ਹੋਰ ਐਡ ਕੀਤਾ ਗਿਆ ਜਿਹੜੀ ਮੈਰਿਟ ਲਿਸਟ ਦੇ ਵਿੱਚ ਆਉਣਗੇ, ਤਾਂ ਉਹਨਾਂ ਨੂੰ ਤੁਸੀਂ ਇੱਕ ਤਰ੍ਹਾਂ ਮਤਲਬ ਕਿ ਤੁਸੀਂ ਉਹਨਾਂ ਨੂੰ ਅਣਦੇਖਿਆ ਕਰ ਸਕਦੇ ਹੋ, ਕਿਉਂਕਿ ਉਹਨਾਂ ਤੋਂ ਹੁਣ ਚਾਰ ਦਸ ਦਿਨਾਂ ਦੇ ਵਿੱਚ ਕਿਸੇ ਤੋਂ ਫਿਜ਼ੀਕਲ ਦੀ ਤਿਆਰੀ ਨਹੀਂ ਲੱਗਣੀ, ਠੀਕ ਹੈ। ਤਿਆਰੀ ਸਿਰਫ ਫਿਜ਼ੀਕਲ ਸਿਰਫ ਉਹੀ ਕਲੀਅਰ ਕਰੂਗਾ ਜਿਹਦੇ ਦੋ ਮਹੀਨੇ ਹੋ ਗਏ, ਮਹੀਨਾ ਡੇਢ ਮਹੀਨਾ ਹੋ ਗਿਆ ਜਿਹਨੂੰ ਤਿਆਰੀ ਕਰਦੇ ਨੂੰ। ਤਾਂ ਅਗਰ ਇਹਦੇ ਇਸ ਦੇ ਵਿੱਚ ਕੈਂਡੀਡੇਟ ਬੁਲਾਏ ਵੀ, ਉਹਨਾਂ ਦਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਮੋਸਟ ਆਫ ਕੈਂਡੀਡੇਟ ਤਾਂ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਆਉਣੇ ਨਹੀਂ, ਕਿਉਂ ਜਿਨ੍ਹਾਂ ਦੇ ਅਗਰ ਬਹੱਤਰ ਤੋਂ ਮੈਰਿਟ ਗਈ ਆ, ਕਿਸੇ ਦੇ ਇਕਹੱਤਰ ਪੁਆਇੰਟ ਨੌ ਨੰਬਰ ਨੇ, ਤਾਂ ਉਹ ਆਊਗਾ ਹੀ ਨਹੀਂ ਜਿਹੜਾ ਇਹਦੇ ਮਤਲਬ ਵਿੱਚ ਬਹੱਤਰ ਦੇ ਐਡ ਹੋ ਗਿਆ। ਹੁਣ ਬਹੱਤਰ ਤੋਂ ਮੈਰਿਟ ਗਈ, ਕਿਸੇ ਦੇ ਬਹੱਤਰ ਪੁਆਇੰਟ ਵਨ ਨੇ, ਉਹ ਕੈਂਡੀਡੇਟ ਨੇ ਆਉਣਾ ਨਹੀਂ, ਕਿਉਂਕਿ ਨਾ ਉਹ ਅਗਲਾ ਸੋਚਦਾ ਕਿ ਅਸੀਂ ਯਾਰ ਕਿਉਂ ਮਿਹਨਤ ਕਰੀਏ ਵੀ ਸਾਡਾ ਤਾਂ ਲਿਸਟ 'ਚ ਨਾਮ ਵੈਸੇ ਹੀ ਨਹੀਂ ਆਉਣਾ, ਮੈਰਿਟ ਕਰਕੇ ਵੀ ਨਹੀਂ ਆਉਣਾ, ਚਾਹੇ ਅਸੀਂ ਫਿਜ਼ੀਕਲ ਕਲੀਅਰ ਕਰ ਜਾਈਏ, ਠੀਕ ਹੈ। ਅਤੇ ਅਗਲਾ ਫਿਰ ਮਤਲਬ ਕਿ ਅੱਗੇ ਸਟੱਡੀ ਅਗਲਾ ਦੇਖਦਾ ਕਿ ਅਗਲੇ ਦੋ ਹਜ਼ਾਰ ਛੱਬੀ ਬਾਰੇ ਦੇਖਦੇ ਹਾਂ, ਦੋ ਹਜ਼ਾਰ ਛੱਬੀ ਦੀ ਤਿਆਰੀ ਕਰਦੇ ਹਾਂ ਆਪਾਂ, ਕਿਉਂ ਹੁਣ ਆਪਣਾ ਜਿਹੜਾ ਟਾਈਮ ਖਰਾਬ ਕਰਨਾ। ਕਿਉਂਕਿ ਜਦੋਂ ਤੁਸੀਂ ਫਿਜ਼ੀਕਲ ਦੀ ਤਿਆਰੀ ਕਰਦੇ ਹੋ ਤਾਂ ਫਿਜ਼ੀਕਲ ਦੀ ਤਿਆਰੀ ਕਰਦੇ ਸਮੇਂ ਇਹ ਹੁੰਦਾ ਕਿ ਤੁਸੀਂ ਫਿਜ਼ੀਕਲ ਦੀ ਸਵੇਰੇ ਗਰਾਊਂਡ 'ਚ ਜਾਏ, ਸ਼ਾਮ ਨੂੰ ਗਰਾਊਂਡ 'ਚ ਆਏ, ਤਾਂ ਮਤਲਬ ਪੜ੍ਹਨਾ ਫਿਰ ਔਖਾ ਹੋ ਜਾਂਦਾ, ਠੀਕ ਆ। ਇਸ ਲਈ ਜਿਹੜਾ ਤੁਸੀਂ ਆਪਣਾ ਫਿਜ਼ੀਕਲ ਦੀ ਤਿਆਰੀ ਰੱਖੋ, ਫਿਜ਼ੀਕਲ ਤੁਹਾਡੇ ਬਸ ਦਸ ਬਾਰਾਂ ਦਿਨਾਂ ਦੇ ਵਿੱਚ ਅਪਡੇਟ ਆ ਜੂਗੀ ਤੁਹਾਨੂੰ, ਅਤੇ ਸੱਤ ਤਰੀਕ ਤੋਂ ਤੁਹਾਡੇ ਫਿਜ਼ੀਕਲ ਸਟਾਰਟ ਨੇ। ਫਿਜ਼ੀਕਲ ਤੁਹਾਡੇ ਹੁਣ ਜਲੰਧਰ ਹੋਣਾ। ਹੁਣ ਜਿਹੜਾ ਪੰਜਾਬ ਦਾ ਮੌਸਮ ਹੈ ਉਹ ਵੀ ਬਿਲਕੁਲ ਜਿਹੜਾ ਹੈਗਾ ਸਹੀ ਹੋਇਆ ਪਿਆ, ਅਤੇ ਤੁਹਾਡੇ ਫਿਜ਼ੀਕਲ ਹੋਰ ਇਹ ਤੋਂ ਹੁਣ ਇਸ ਤੋਂ ਜ਼ਿਆਦਾ ਲੇਟ ਨਹੀਂ ਹੋਣਗੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਕਿਹੜੇ ਕੈਂਡੀਡੇਟਸ ਨੇ ਅਤੇ ਉਹਨੂੰ ਦੋ ਹਜ਼ਾਰ ਛੱਬੀ ਦੀ ਤਿਆਰੀ ਕਿਵੇਂ ਕਰਨੀ ਚਾਹੀਦੀ ਹੈ, ਠੀਕ ਹੈ। ਅਤੇ ਜਿਹੜੇ ਕੈਂਡੀਡੇਟਸ ਦੇ ਨੰਬਰ ਹੁਣ ਪੁਆਇੰਟਾਂ ਦੇ ਵਿੱਚ ਨੇ, ਜਿਵੇਂ ਆਪਾਂ ਗੱਲ ਕਰੀ ਆ, ਠੀਕ ਆ, ਅਤੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਫਿਜ਼ੀਕਲ ਤਾਂ ਕਲੀਅਰ ਕਰ ਲਾਂਗੇ ਪਰ ਫਾਈਨਲ ਲਿਸਟ ਦੇ ਵਿੱਚ ਨਾਮ ਨਹੀਂ ਆਉਂਦਾ, ਮਤਲਬ ਕਿ ਆਪਾਂ ਕੁੱਲ ਮਿਲਾ ਕੇ ਇੱਕ ਵਾਰ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਕਿ ਜਿਹੜਾ ਤੁਸੀਂ ਅਗਰ ਤੁਹਾਡੇ ਤੁਹਾਡੇ ਪੁਆਇੰਟਾਂ 'ਚ ਵੀ ਨੰਬਰ ਵਧਣੇ, ਤੁਸੀਂ ਫਿਜ਼ੀਕਲ ਜ਼ਰੂਰ ਦੇਣ ਜਾਓ। ਤੁਹਾਨੂੰ ਪਤਾ ਲੱਗੇ ਕਿ ਅਗਰ ਅਗਲੀ ਵਾਰ ਤੁਸੀਂ ਫਾਈਨਲ ਸਿਲੈਕਸ਼ਨ ਲੈਣੀ ਆ ਤਾਂ ਤੁਹਾਨੂੰ ਫਿਜ਼ੀਕਲ ਦੀ ਤਿਆਰੀ ਇਸ ਹਿਸਾਬ ਨਾਲ ਵੀ ਕਰਨੀ ਪਊ ਅਤੇ ਇਸ ਇਸ ਤਰੀਕੇ ਨਾਲ ਪੜ੍ਹਨਾ ਪਊ, ਕਿਉਂਕਿ ਉੱਥੇ ਕੰਪੀਟੀਸ਼ਨ ਦਾ ਤੁਹਾਨੂੰ ਪਤਾ ਲੱਗਦਾ। ਅਗਰ ਤੁਹਾਡੇ ਨਾਲ ਤੀਹ ਜਾਂ ਚਾਲੀ ਬੰਦੇ ਗਰੁੱਪ 'ਚ ਭਜਾਉਂਦੇ, ਤੁਹਾਨੂੰ ਉੱਥੇ ਪਤਾ ਲੱਗਦਾ ਕਿ ਕਿਸ ਦੇ ਕਿੰਨੇ ਕੁ ਨੰਬਰ ਨੇ, ਜਿਹੜੀ ਜਨਤਾ ਹੁਣ ਕਿੰਨੀ ਕੁ ਪੜ੍ਹ ਰਹੀ ਹੈ, ਸਟੂਡੈਂਟ ਕਿੰਨੇ ਕੁ ਪੜ੍ਹ ਰਹੇ ਨੇ, ਠੀਕ ਹੈ। ਤੁਹਾਨੂੰ ਉੱਥੇ ਜਾ ਕੇ ਤੁਹਾਡੇ ਕੰਪੀਟੀਸ਼ਨ ਦਾ ਪਤਾ ਲੱਗੂਗਾ ਕਿ ਤੁਸੀਂ ਕਿੰਨੇ ਕੁ ਪਾਣੀ 'ਚੋਂ ਕਿੰਨੇ ਕੁ ਦੁੱਧ 'ਚ ਬੈਠੇ ਹੋ, ਠੀਕ ਹੈ। ਤਾਂ ਇਸ ਲਈ ਮੈਂ ਤਾਂ ਕਹਿਣਾ ਤੁਸੀਂ ਫਿਜ਼ੀਕਲ ਜ਼ਰੂਰ ਦੇਣ ਜਾਇਓ ਅਤੇ ਦੋ ਹਜ਼ਾਰ ਛੱਬੀ ਦੀ ਵੀ ਨਾਲ ਨਾਲ ਤਿਆਰੀ ਕਰਦੇ ਰਹੋ। ਅਤੇ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਅੱਜ ਦੀ ਇਨਫੋਰਮੇਸ਼ਨ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.